ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਸ਼ਰਾਪ ਦੇ ਹੇਠਾਂ ਆਉਣ ਦਾ ਕਾਰਣ। ਯਰਮੀਆ ਅਧਿਆਇ 17 ਉਹਦੀ 5 ਆਇਤ। ਯਹੋਵਾ ਐਉਂ ਫਰਮਾਉਂਦਾ ਹੈ, ਸ਼ਰਾਪ ਉਸ ਮਰਦ ਉੱਤੇ ਜਿਹੜਾ ਆਦਮੀ ਦਾ ਭਰੋਸਾ ਕਰਦਾ ਹੈ ਅਤੇ ਬਸਰ ਨੂੰ ਆਪਣੀ ਬਾਂਹ ਬਣਾਉਂਦਾ ਹੈ, ਜਿਹਦਾ ਦਿਲ ਯਹੋਵਾ ਵੱਲੋਂ ਫਿਰ ਜਾਂਦਾ ਹੈ। ਮੇਰੇ ਪਿਆਰਿਓ, ਬਾਈਬਲ ਸਾਨੂੰ ਦੱਸਦੀ ਹੈ ਕਿ ਪਰਮੇਸ਼ਰ ਨੇ ਮਨੁੱਖ ਨੂੰ ਇਸ ਲਈ ਬਣਾਇਆ ਕਿ ਉਹ ਪਰਮੇਸ਼ਰ ਉੱਤੇ ਭਰੋਸਾ ਰੱਖੇ ਅਤੇ ਉਸ ਦਾ ਸਹਾਰਾ ਲੈ ਸਕੇ। ਪਰ ਆਦਮ ਦੇ ਪਾਪ ਦੇ ਕਾਰਨ ਮਨੁੱਖ ਪਰਮੇਸ਼ਰ ਨੂੰ ਛੱਡ ਕੇ ਮਨੁੱਖ ਉੱਤੇ ਭਰੋਸਾ ਕਰਨ ਲੱਗ ਪਿਆ। ਇਸ ਲਈ ਬਾਈਬਲ ਕਹਿੰਦੀ ਹੈ ਕਿ ਜੋ ਕੋਈ ਵੀ ਮਨੁੱਖ ਉੱਤੇ ਭਰੋਸਾ ਕਰਦਾ ਹੈ, ਉਹ ਸ਼ਰਾਪਿਆ ਜਾਂਦਾ ਹੈ। ਪਹਿਲਾ ਰਾਜਿਆਂ ਅਧਿਆਇ 21 ਵਿੱਚ ਲਿਖਿਆ ਹੈ ਕਿ ਰਾਜਾ ਅਹਾਬ ਨਾਬੋਥ ਦੇ ਅੰਗੂਰੀ ਬਾਗ ਨਾਲ ਇੰਨਾ ਮੋਹਿਤ ਹੋ ਗਿਆ ਸੀ ਕਿ ਉਹ ਇਸ ਨੂੰ ਲੈਣਾ ਚਾਹੁੰਦਾ ਸੀ। ਜਦੋਂ ਉਸਨੇ ਨਾਬੋਥ ਤੋਂ ਬਾਗ ਮੰਗਿਆ ਤਾਂ ਨਾਬੋਥ ਨੇ ਕਿਹਾ, ਪਰਮੇਸ਼ਰ ਨਾ ਕਰੇ ਕਿ ਮੈਂ ਤੈਨੂੰ ਆਪਣੇ ਪੁਰਖਾਂ ਦੀ ਵਿਰਾਸਤ ਦੇਵਾਂ। ਇਹ ਸੁਣ ਕੇ ਰਾਜਾ ਅਹਾਬ ਉਦਾਸ ਅਤੇ ਦੁਖੀ ਹੋ ਗਿਆ। ਜਦੋਂ ਉਹ ਘਰ ਗਿਆ ਤਾਂ ਉਸਨੇ ਖਾਣ ਤੋਂ ਇਨਕਾਰ ਕਰ ਦਿੱਤਾ। ਜਦੋਂ ਉਸਦੀ ਪਤਨੀ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਸਨੇ ਰਾਜੇ ਅਹਾਬ ਨੂੰ ਕਿਹਾ ਕਿ ਤੂੰ ਇਸਰਾਏਲ ਦਾ ਰਾਜਾ ਨਹੀਂ ਹੈ, ਉੱਠ ਅਤੇ ਖਾ, ਤੇਰਾ ਦਿਲ ਖੁਸ਼ ਹੋਵੇ, ਮੈਂ ਤੈਨੂੰ ਝੰਜਲੀ ਨਾਬੋਥ ਦਾ ਅੰਗੂਰੀ ਬਾਗ ਲੈ ਦੇਵਾਂਗੀ। ਫਿਰ ਇਜ਼ੇਬਲ ਨੇ ਇਸਰਾਏਲ ਦੇ ਨਾਬੋਥ ਉੱਤੇ ਝੂਠਾ ਦੋਸ਼ ਲਗਾਇਆ ਅਤੇ ਉਸ ਨੂੰ ਮਰਵਾ ਦਿੱਤਾ ਅਤੇ ਇਹ ਗੱਲ ਰਾਜਾ ਅਹਾਬ ਜਾਣਦਾ ਸੀ। ਮੇਰੇ ਪਿਆਰਿਓ, ਰਾਜਾ ਅਹਾਬ ਪਰਮੇਸ਼ਰ ਅੱਗੇ ਪ੍ਰਾਰਥਨਾ ਕਰ ਸਕਦਾ ਸੀ ਕਿ ਉਹ ਖੇਤ ਉਸ ਨੂੰ ਮਿਲ ਜਾਵੇ ਅਤੇ ਪਰਮੇਸ਼ਰ ਉਸ ਦੇ ਲਈ ਕੋਈ ਹੱਲ ਕਰਦਾ, ਪਰ ਉਸਨੇ ਆਪਣੀ ਪਤਨੀ ਇਜ਼ੇਬਲ ਅਰਥਾਤ ਮਨੁੱਖ ਦਾ ਸਹਾਰਾ ਲਿਆ ਅਤੇ ਇਸ ਕਰਕੇ ਪਰਮੇਸ਼ਰ ਨੇ ਉਸ ਨੂੰ ਸ਼ਰਾਪ ਦਿੱਤਾ। ਪਰਮੇਸ਼ਰ ਨੇ ਉਸ ਨੂੰ ਕਿਹਾ ਕਿ ਜਿਵੇਂ ਕੁੱਤਿਆਂ ਨੇ ਨਾਬੋਥ ਦਾ ਖੂਨ ਚੱਟਿਆ ਹੈ, ਉਸੇ ਤਰ੍ਹਾਂ ਕੁੱਤੇ ਤੇਰਾ ਵੀ ਖੂਨ ਚੱਟਣਗੇ। ਅੱਜ ਬਹੁਤ ਸਾਰੇ ਲੋਕ ਪਰਮੇਸ਼ਰ ਕੋਲ ਆਉਂਦੇ ਹਨ, ਉਹਨਾਂ ਨੂੰ ਵਚਨ ਦਾ ਗਿਆਨ ਹੈ ਅਤੇ ਪ੍ਰਾਰਥਨਾ ਕਰਦੇ ਹਨ, ਵਰਤ ਰੱਖਦੇ ਹਨ, ਪਰ ਜਿਵੇਂ ਹੀ ਉਹਨਾਂ ਦੇ ਜੀਵਨ ਵਿੱਚ ਸਮੱਸਿਆਵਾਂ ਆਉਂਦੀਆਂ ਹਨ, ਉਹ ਪਰਮੇਸ਼ਰ ਉੱਤੇ ਭਰੋਸਾ ਕਰਨਾ ਛੱਡ ਦਿੰਦੇ ਹਨ ਅਤੇ ਮਨੁੱਖ ਵੱਲ ਮੁੜ ਜਾਂਦੇ ਹਨ। ਇਸੇ ਕਰਕੇ ਉਹਨਾਂ ਉੱਤੇ ਸ਼ਰਾਪ ਆਉਂਦੇ ਹਨ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅੱਜ ਬਹੁਤ ਸਾਰੇ ਮਸੀਹ ਭਰਾ ਅਤੇ ਭੈਣਾਂ ਉਹ ਮਸੀਹ ਵਿੱਚ ਤਾਂ ਹਨ, ਪਰ ਦੂਜੀਆਂ ਕੌਮਾਂ ਦੇ ਲੋਕਾਂ ਨਾਲ ਵਿਆਹ ਕਰਨਾ ਚਾਹੁੰਦੇ ਹਨ, ਇਹ ਸੋਚ ਕੇ ਕਿ ਉਹ ਉਹਨਾਂ ਨੂੰ ਬਦਲ ਦੇਣਗੇ, ਕਿਉਂਕਿ ਉਸ ਵਿਅਕਤੀ ਨੇ ਕਿਹਾ ਸੀ ਕਿ ਵਿਆਹ ਤੋਂ ਬਾਅਦ ਉਹ ਉਹਨਾਂ ਨਾਲ ਚਰਚ ਜਾਵੇਗਾ। ਪਰ ਵਿਆਹ ਤੋਂ ਬਾਅਦ ਉਲਟਾ ਹੁੰਦਾ ਹੈ, ਉਹ ਚਰਚ ਜਾਣ ਤੋਂ ਇਨਕਾਰ ਕਰਦਾ ਹੈ।
ਫਿਰ ਉਹ ਪਰਮੇਸ਼ਰ ਅੱਗੇ ਜਾਂਦੇ ਹਨ ਅਤੇ ਰੋਂਦੇ ਹਨ ਕਿ ਪਰਮੇਸ਼ਰ, ਤੇਰਾ ਵਚਨ ਕਹਿੰਦਾ ਹੈ ਕਿ ਤੇਰਾ ਪਰਿਵਾਰ ਤੇਰੇ ਦੁਆਰਾ ਬਚਾਇਆ ਜਾਵੇਗਾ। ਫਿਰ ਪਰਮੇਸ਼ਰ ਉਹਨਾਂ ਨੂੰ ਦੱਸਦਾ ਹੈ ਕਿ ਤੂੰ ਇੱਕ ਮਨੁੱਖ ਉੱਤੇ ਭਰੋਸਾ ਕਰਕੇ ਵਿਆਹ ਕੀਤਾ ਅਤੇ ਆਪਣੇ ਆਪ ਉੱਤੇ ਸ਼ਰਾਪ ਲਿਆਂਦਾ। ਇਸ ਲਈ ਤੁਸੀਂ ਇਹ ਗੱਲ ਯਾਦ ਰੱਖਣੀ ਹੈ ਕਿ ਤੁਹਾਡਾ ਭਰੋਸਾ ਸਿਰਫ ਪਰਮੇਸ਼ਰ ਉੱਤੇ ਹੋਣਾ ਚਾਹੀਦਾ ਹੈ, ਕਿਸੇ ਵੀ ਮਨੁੱਖ ਉੱਤੇ ਨਹੀਂ। ਤੁਹਾਡੀ ਨਿਗਾਹ ਹਮੇਸ਼ਾ ਪਰਮੇਸ਼ਰ ਉੱਤੇ ਹੋਣੀ ਚਾਹੀਦੀ ਹੈ, ਕਿਉਂਕਿ ਤੁਹਾਡਾ ਸਰੋਤ ਪਰਮੇਸ਼ਰ ਹੈ, ਕੋਈ ਮਨੁੱਖ ਨਹੀਂ। ਜੇਕਰ ਪਰਮੇਸ਼ਰ ਨਹੀਂ ਦਿੰਦਾ ਤਾਂ ਕੋਈ ਵੀ ਮਨੁੱਖ ਨਹੀਂ ਦੇ ਸਕਦਾ। ਆਪਣਾ ਭਰੋਸਾ ਸਿਰਫ ਪਰਮੇਸ਼ਰ ਉੱਤੇ ਰੱਖੋ, ਤਾਂ ਜੋ ਪਰਮੇਸ਼ਰ ਤੁਹਾਡੇ ਵਿਸ਼ਵਾਸ ਨੂੰ ਦੇਖ ਕੇ ਕਿ ਇਸ ਦਾ ਭਰੋਸਾ ਮੇਰੇ ਉੱਤੇ ਹੈ, ਤੁਹਾਨੂੰ ਅਸੀਸਾਂ ਦੇ ਸਕੇ। ਆਮੇਨ। ਆਓ ਅਸੀਂ ਮਿਲ ਕੇ ਵਾਅਦੇ ਦੀ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਵਾਅਦਾ ਕਰਦਾ ਹਾਂ ਕਿ ਅੱਜ ਤੋਂ ਮੈਂ ਤੁਹਾਡੇ ਉੱਤੇ ਆਪਣਾ ਭਰੋਸਾ ਰੱਖਾਂਗਾ। ਤੁਸੀਂ ਮੈਨੂੰ ਹਰ ਪ੍ਰੀਖਿਆ ਉੱਤੇ ਜਿੱਤ ਦਿਓ ਅਤੇ ਆਪਣਾ ਅਨੁਗ੍ਰਹਿ ਦਿਓ। ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।